ਕਹਿੰਦੇ ਜੀ ਇਹ ਸੈਮੀ ਫਾਈਨਲ ਸੀ। ਮੈਂ ਕਿਹਾ ਜੇ ਇਹ ਸੈਮੀ ਫਾਈਨਲ ਸੀ, ਫਾਈਨਲ ਅਸੀਂ ਜਿੱਤ ਗਏ। ਫੇਰ ਕਹਿੰਦੇ ਜੀ ਇਹ ਟ੍ਰੇਲਰ ਹੈ। ਮੈਂ ਕਿਹਾ ਜੇ ਇਹ ਟ੍ਰੇਲਰ ਸੀ ਤਾਂ ਪਿਕਚਰ ਬਹੁਤ ਹੀ ਵਧੀਆ ਹਿੱਟ ਹੈ, ਸੁਪਰ ਹਿੱਟ ਹੈ। ਸੋ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਦੋ ਪਰਿਵਾਰਾਂ ਦਾ ਸ਼ੁਕਰਗੁਜ਼ਾਰ ਹਾਂ। ਇੱਕ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ, ਜਿੱਥੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ, ਸਾਡੇ ਨੈਸ਼ਨਲ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਮਾਨ ਸਾਹਿਬ, ਸਿਸੋਦੀਆ ਸਾਹਿਬ, ਪ੍ਰਧਾਨ ਜੀ ਅਮਨ ਅਰੋੜਾ ਜੀ, ਸਾਰੇ ਮੰਤਰੀ ਸਾਹਿਬਾਨ, ਐਮਪੀ, ਐਮਐਲਏ, ਕਾਉਂਸਲਰ, ਜਿਹੜੇ ਹੋਰ ਸਾਰੇ ਵਰਕਰ, ਸਾਰਿਆਂ ਨੇ ਮਿਲ ਕੇ ਲੜਾਈ ਲਿੱਤੀ। ਦੂਜੇ ਪਾਸੇ ਤੁਸੀਂ ਦੇਖਿਆ ਕਿੱਦਾਂ ਉਹ ਪਰਿਵਾਰ ਖਿੰਡਿਆ ਪਿਆ ਸੀ। ਸਾਰੇ ਭਰਾਵੋ ਤੇ ਭੈਣੋ, ਇਹ ਜਿੱਤ ਮੇਰੀ ਨਹੀਂ, ਸਾਡੀ ਨਹੀਂ, ਇਹ ਸਾਰੀ ਤੁਹਾਡੀ ਜਿੱਤ ਹੈ, ਇਹ ਤੁਹਾਡੇ ਸ਼ਹਿਰ ਦੀ ਜਿੱਤ ਹੈ। ਮੈਂ ਸਿਰਫ ਇੱਕ ਲਾਈਨ ਬੋਲੂੰਗਾ, ਤੁਸੀਂ Sanjeev Arora ਜ਼ੋਰ ਦੀ ਬੋਲ ਦਿਓ। ਨਾ ਗੁੱਸਾ ਨਾ ਹੰਕਾਰ ਇਸ ਵਾਰ, Sanjeev Arora ਇਸ ਵਾਰ। ਨਾ ਗੁੱਸਾ ਨਾ ਹੰਕਾਰ। ਹਾਂਜੀ, ਦੇਖੋ ਹੁਣ ਨਾ ਗੁੱਸਾ ਕੰਮ ਆਇਆ, ਨਾ ਹੰਕਾਰ ਕੰਮ ਆਇਆ। ਮੈਂ ਤੁਹਾਨੂੰ ਸਨਮਾਨ ਦਿੰਦਾ ਰਿਹਾ ਪਿਛਲੇ 100 ਦਿਨ, ਔਰ ਅੱਗੇ ਟਾਈਮ ਤੇ ਸਨਮਾਨ ਮਿਲੂਗਾ, ਤੁਹਾਡਾ ਇੱਕ ਇੱਕ ਕੰਮ ਹੋਊਗਾ। ਮੈਨੂੰ ਪ੍ਰੈਸ ਦੇ ਭਰਾ ਕਹਿੰਦੇ ਆ, ਪੁੱਛਦੇ ਆ, ਜਿੱਦਾਂ ਮਨੀਸ਼ ਜੀ ਨੇ ਕਿਹਾ, ਕਹਿੰਦੇ ਜੀ ਇਹ ਸੈਮੀ ਫਾਈਨਲ ਸੀ। ਮੈਂ ਕਿਹਾ ਜੇ ਇਹ ਸੈਮੀ ਫਾਈਨਲ ਸੀ, ਫਾਈਨਲ ਅਸੀਂ ਜਿੱਤ ਗਏ। ਫੇਰ ਕਹਿੰਦੇ ਜੀ ਇਹ ਟ੍ਰੇਲਰ ਹੈ। ਮੈਂ ਕਿਹਾ ਜੇ ਇਹ ਟ੍ਰੇਲਰ ਸੀ ਤਾਂ ਪਿਕਚਰ ਬਹੁਤ ਹੀ ਵਧੀਆ ਹਿੱਟ ਹੈ, ਸੁਪਰ ਹਿੱਟ ਹੈ। ਸੋ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਦੋ ਪਰਿਵਾਰਾਂ ਦਾ ਸ਼ੁਕਰਗੁਜ਼ਾਰ ਹਾਂ। ਇੱਕ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ, ਜਿੱਥੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ, ਸਾਡੇ ਨੈਸ਼ਨਲ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਮਾਨ ਸਾਹਿਬ, ਸਿਸੋਦੀਆ ਸਾਹਿਬ, ਪ੍ਰਧਾਨ ਜੀ ਅਮਨ ਅਰੋੜਾ ਜੀ, ਸਾਰੇ ਮੰਤਰੀ ਸਾਹਿਬਾਨ, ਐਮਪੀ, ਐਮਐਲਏ, ਕਾਉਂਸਲਰ, ਜਿਹੜੇ ਹੋਰ ਸਾਰੇ ਵਰਕਰ, ਸਾਰਿਆਂ ਨੇ ਮਿਲ ਕੇ ਲੜਾਈ ਲਿੱਤੀ। ਦੂਜੇ ਪਾਸੇ ਤੁਸੀਂ ਦੇਖਿਆ ਕਿੱਦਾਂ ਉਹ ਪਰਿਵਾਰ ਖਿੰਡਿਆ ਪਿਆ ਸੀ। ਦੂਜਾ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ, ਮੇਰੇ ਦੋਸਤ ਹੈ, ਸਾਰੇ ਲੁਧਿਆਣੇ ਵਾਸੀ ਹੈ। ਇਹਨਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ, ਮੈਂ ਸਾਰਿਆਂ ਦਾ ਤੁਹਾਡਾ ਸ਼ੁਕਰਗੁਜ਼ਾਰ ਹਾਂ। ਬੋਲੇ ਸੋ ਨਿਹਾਲ।